ਬਾਹਰ ਲਾ ਕੇ ਨਾ ਤੇ ਬਾੜੇ 'ਚ ਗੇੜਾ ਮਾਰ ਕੇ ਆਉਣੀ ਆ, ਪਾਥੀਆਂ ਦੇਖ ਕੇ ਆਉਣੀ ਆ। ਹੈਂ? ਪਾਥੀਆਂ ਦਾ ਦੇਖ ਲੈ ਜਮਾ ਬਿਰਬੇ ਨਹੀਂ ਪਾਇਆ, ਇਹ ਨਹੀਂ ਕਿਹਾ ਵੀ ਚੱਲ ਕੋਈ ਨਹੀਂ ਭੈਣੇ, ਅੱਡ ਤਾਂ ਹੋ ਗਈਆਂ। ਇੰਨੀਆਂ ਪਾਥੀਆਂ ਹੁਣ, ਇੰਨੀਆਂ ਪਾਥੀਆਂ ਚੋਂ ਅੱਧ ਤਾਂ ਮੈਨੂੰ ਵੀ ਆਉਂਦੇ ਹੀ ਆ। ਸਾਡਾ ਵੀ ਤਾਂ ਹਿੱਸੇ ਸੀ ਪਸ਼ੂਆਂ ਚ ਉਦੋਂ, ਫਿਰ ਕੀ ਹੋ ਗਿਆ ਜੇ ਹੁਣ ਨਹੀਂ ਰੱਖੇ? ਅੱਧੀਆਂ ਤਾਂ ਮੈਂ ਲੈ ਕੇ ਜਾਊਂਗੀ। ਦੇਖ ਲਾ, ਸਾਰੀਆਂ ਤਾਂ ਡੇਕਾਂ ਤੋੜ ਤੋੜ ਲੈ ਗਈ ਹੈ। ਹੋ ਤੋੜ ਕੇ ਧਰੀ ਬੈਠੀ ਹੈ ਕਿੰਨੀਆਂ ਡਾਣੀਆਂ ਹੀ ਚੱਕ ਕੇ ਲੈ ਜਾਣੀ ਆ ਮੈਨੇ ਤਾਂ। ਤੇ ਨਾਲੇ ਮੈਂ ਪਾਥੀਆਂ ਅੱਧੋ ਅੱਧ ਕਰਕੇ ਜਾਨੀ ਆ ਵੀ ਆਹ ਚੱਕ ਭੈਣੇ, ਇੰਨੀਆਂ ਅੱਧੀਆਂ ਪਾਥੀਆਂ ਤੇਰੀਆਂ, ਅੱਧੀਆਂ ਮੇਰੀਆਂ। ਆ ਡੇਕ ਦੀ ਸੇਧ ਕਰ ਦਾਂਦੇ ਆ, ਇੱਧਰ ਲਗਾ ਉਹਦੀਆਂ ਤੇ ਇੱਧਰ ਲਗਾ ਮੇਰੀਆਂ। ਆ ਇੱਧਰ ਤਾਂ ਵੱਧ ਹੀ ਨੇ, ਇੱਧਰ ਘੱਟ ਲਈਆਂ। ਮੈਂ ਤਾਂ ਆਹ ਪਾਸੇ ਵਾਲੀਆਂ ਲੈ ਲੈਣੀ ਆਪਦੀਆਂ। ਵੀ ਆਹ ਚੱਕ ਭੈਣੇ ਤੇ ਅੱਧੀਆਂ ਡਾਣੀਆਂ ਵੰਡ ਲਾ ਭੈਣੇ। ਆਹ ਅੱਧੀਆਂ ਲੈ ਜਾਣੀ ਆ ਚੱਕ ਕੇ, ਅੱਧੀਆਂ ਆਪ ਲੈ ਜੂਗੀ। ਐ ਹੁਣ ਸਾਰੀ ਚੀਜ਼ ਉਸੇ ਦੀ ਤਾਂ ਨਹੀਂ। ਇੱਧਰ ਧਰ ਲੈਣੀ ਆਪਦੀਆਂ, ਉਹਦੀਆਂ ਇੱਧਰ ਸਿੱਟ ਦੂੰਗੀ ਵੰਡ ਕੇ। ਲੈ, ਦੋ ਡਾਣੀਆਂ ਮੇਰੀਆਂ ਹੋ ਗਈਆਂ, ਆ ਦੋ ਉਹਦੀਆਂ ਹੋ ਗਈਆਂ, ਤਿੰਨ। ਹਮ। ਲੈ ਗਿਣ ਕੇ ਰ- ਰੱਖਦੀ ਆਂ, ਮੈਂ ਕਿਹੜਾ ਊਂ ਰੱਖਦੀ ਆਂ। ਚਾਰ ਹੋ ਗਈਆਂ ਤੇ ਚੱਲ ਇੱਕ ਵੱਡੀ ਡਾਹਣੀ ਦੇ ਦੇਣੀ, ਫਿਰ ਐ ਆਖੂ ਮੇਰੇ ਕੰਨੀ ਤਾਂ ਜਮੀ ਨਹੀਂ ਹੈਗੀਆਂ। ਹੈਂ। ਅੱਧੋ ਅੱਧ ਕਰਕੇ ਜਾਊਂ, ਜਮਾ ਵੰਡ ਕੇ ਜਾਊਂ ਸਾਰਾ ਕੁਛ। ਆਪਦੀਆਂ ਆਪੇ ਲੈ ਜੂਗੀ ਚੱਕ ਕੇ, ਨਾਲੇ ਵਧੀਆ ਵੰਡ ਪੈ ਗਈਆਂ। ਹੁਣ ਬੂਬਾ ਮਰ ਜਾ, ਇੱਧਰ ਵੱਡੀਆਂ ਸੁੱਟਣੀਆਂ ਪੈਣੀਆਂ, ਹੁਣ ਛੋਟੀਆਂ ਤਾਂ ਹੀ ਨੀ। ਲੈ ਮੈਂ ਕਹਿ ਦੂੰ ਭੈਣੇ ਦੇਖ ਵੰਡ ਕੇ ਲਈਆਂ, ਜਿੰਨੀਆਂ ਮੇਰੀਆਂ ਓਨੀਆਂ ਹੀ ਤੇਰੀਆਂ, ਗਿਣ ਲਾ ਭਾਵੇਂ ਇਹਨਾਂ ਨੂੰ। ਲੈ ਆ ਦੋ ਚਾਰ ਵੱਧ ਹੀ ਛੱਡਦਾ ਨੀ। ਚੱਕ ਤੇ ਆ ਚੱਕ, ਐ ਡੇਕ ਦੀ ਸੇਧ ਹੋ ਗਿਆ। ਜਿਹੜੀਆਂ ਪਾਥੀਆਂ ਇਧਰੋਂ ਮੇਰੀਆਂ, ਜਿਹੜੀਆਂ ਇਧਰੋਂ ਪਾਲੀ ਦੀਆਂ ਹੈ, ਕਿੰਨੀਆਂ ਮਰਜ਼ੀ ਐ। ਨਾ ਮੈਂ ਵੰਡਾਂ, ਨਾ ਮੈਨੂੰ ਵੰਡਣ ਦੀ ਲੋੜ ਐ। ਇੱਕ ਪਾਸੇ ਮੰਦੇ ਦੇ, ਇੱਕ ਆਪ ਲੈਣਾ ਆਪਦੀਆਂ। ਇੱਥੇ ਪੱਥਾਂ ਭਵਾਂ ਮੈਂ, ਮੇਰਾ ਥਾਂ ਪਿਆ ਰੇ। ਚਲ।
ਲੈ ਦੇਖ ਲੈ ਕੁੜੇ, ਕਿਵੇਂ ਪਾਥੀਆਂ ਚ ਲੀਡਰੀ ਕਰੀ ਜਾਂਦੀ ਆ। ਉਹ ਫਿਰਦੀ ਆ ਪ੍ਰਧਾਨ ਬਣੀ ਹੈ। ਮੈਂ ਦੇਖਾਂ ਤਾਂ ਸਹੀ ਕੀ ਕਰਦੀ ਹੈ, ਕਿਵੇਂ ਲਕੀਰਾਂ ਖਿੱਚਦੀ ਫਿਰਦੀ ਹੈ ਜਿਵੇਂ ਪੱਥੀਆਂ ਹੁੰਦੀਆਂ ਮੈਡਮ ਨੇ। ਸਾਰੇ ਸਿਆਲ ਦੀ ਮੈਂ ਪੱਸਦੀ ਰਹਿ ਗਈ ਤੇ ਲੀਡਰੀ ਆਪ ਕਰਦੀ ਫਿਰਦੀ ਹੈ। ਕੀ ਕਰਦੀ ਫਿਰਦੀ ਐ ਇੱਥੇ ਤੂੰ ਭੈਣੇ?
ਮੈਂ ਤਾਂ ਐਂ ਦੇਖਦੀ ਸੀ ਭੈਣੇ, ਮੈਂ ਡੇਕਾਂ ਜੀਆਂ ਦੇਖੀ ਉਹ ਵੱਢ ਲਾਂਦੇ ਮੈਂ ਨਾ ਟਕਾਸੇ ਨਾਲ ਕੁੜੀਆਂ ਤੋੜ ਤੋੜ ਕੇ ਮੈਂ ਛਾਂਗਤੀਆਂ ਵਿਚਾਰੀਆਂ ਤੇ ਸਾਰੀਆਂ ਡਾਹਣੀਆਂ ਤੋੜ ਕੇ ਲੈ ਗਈ। ਕਿੰਨੀਆਂ ਤੂੰ ਘਰੇ ਧਰੀ ਬੈਠੀ ਹੈਗੀ। ਆ ਦੇਖ ਲਾ ਹੁਣ।
ਆ ਕੀ ਕਰਿਆ? ਆਹ ਕਿਵੇਂ ਢੇਰੀਆਂ ਜਿਹੀਆਂ ਲਾਈਆਂ?
ਇਹ ਢੇਰੀਆਂ ਐ ਲਾਈਆਂ ਭੈਣੇ, ਗਿਣ ਕੇ ਦੇਖ ਲਾ, ਜਿੰਨੀਆਂ ਇੱਧਰ ਆ ਉਨੀਆਂ ਹੀ ਇੱਧਰ ਐ। ਵੰਡ ਕੇ ਰੱਖੀਆਂ ਮੈਂ।
ਤੂੰ ਕਿਸੇ ਅੰਨੇ ਬੰਦੇ ਨੂੰ ਦਿਖਾ ਦੇ ਵੀ ਕਿੱਧਰ ਵੱਧ ਹੈ ਤੇ ਕਿੱਧਰ ਘੱਟ ਹੈ।
ਹਾਂ। ਗਿਣ ਲਾ ਫਿਰ, ਜੇ ਨਹੀਂ ਯਕੀਨ ਗਿਣ ਲੈ ਡਾਹਣੀਆਂ।
ਵੱਡੀਆਂ ਦੇਖ ਡਾਹਣੀਆਂ।
ਫਿਰ ਵੱਡੀਆਂ ਛੋਟੀਆਂ, ਵੱਡੀਆਂ ਛੋਟੀਆਂ ਨਾ ਕੀ ਹੈ? ਪਹਿਲਾਂ ਤੂੰ ਵੱਡੀਆਂ ਵਾਧੂ ਲੈ ਗਈ ਵੱਡੀਆਂ ਤੋੜ ਤੋੜ।
ਤੂੰ ਆ ਚੱਕ ਲੈ, ਤੂੰ ਆ ਚੱਕ ਲੈ, ਮੈਂ ਚੱਕ ਲੂੰ।
ਮੈਂ ਕਿਉਂ ਚੱਕਾਂ? ਜਿਹੜੀਆਂ ਤੂੰ ਘਰੇ ਲਈ ਬੈਠੀ ਆ ਉਹ। ਨਾਲੇ ਭੈਣੇ ਆਹ ਦੇਖ ਲੈ, ਆਹ ਡੇਕ ਅੱਧ ਚ ਹੈਗੀ। ਆਹ ਡੇਕ ਤੋਂ ਐ ਲੈ ਕੇ ਵੰਡ ਲਈਆਂ ਪਾਥੀਆਂ, ਹਾਂ ਤੇਰੀਆਂ ਤੇ ਆਹ ਮੇਰੀਆਂ।
ਕਿਉਂ ਤੂੰ ਪਾਸ ਦੀ ਚੱਕੀ ਸੀ?
ਲੈ ਗੱਲਾਂ ਤੇ ਫਿਰ ਜੇ ਮੈਂ ਪੱਥੀਆਂ ਨਹੀਂ, ਮੈਂ ਘਰੇ ਲੀੜਾ ਕੱਪੜਾ ਵੀ ਧੋਂਦੀ ਸੀ, ਘਰੇ ਭਾਂਡਾ ਠਿੱਕਰ ਵੀ ਮਾਂਜਦੀ ਸੀ, ਘਰ ਦੇ ਕੰਮ ਕਰਦੀ ਸੀ, ਤੂੰ ਚਾਰ ਪਾਥੀਆਂ ਪੱਥਣ ਆ ਜਾਂਦੀ ਸੀ, ਇਹਦੇ ਚ ਕੀ ਗੱਲ ਹੈ?
ਕਿਹੜਾ ਮੈਂ ਹੀ ਐ। ਅੱਛਾ, ਤੂੰ ਅੱਛਾ ਮੈਂ ਘਰੇ ਕੰਮ ਨਹੀਂ ਕਰਿਆ ਕੋਈ? ਤੂੰ ਕਦੇ ਘਰੇ ਕੱਲੀ ਨੇ ਕਰਿਆ ਹੈ?
ਭੈਣੇ ਇਕੱਠ ਚ ਕੁਛ ਮਰਜ਼ੀ ਕਰ ਲੈ, ਦੇਖ ਕੁਛ ਤੈਂ ਕਰ ਲਿਆ, ਕੁਛ ਮੈਂ ਕਰ ਲਿਆ, ਜਿਹੜੀ ਚੀਜ਼ ਹੁਣ ਆਪਾਂ ਨੂੰ ਵੰਡੀ ਹੈ ਉਹ ਤਾਂ ਅੱਧੋ ਅੱਧ ਆਊਗੀ।
ਨਾ ਪਾਥੀਆਂ ਚ ਤਾਂ ਤੈਨੂੰ ਇੱਕ ਪਾਥੀ ਨਹੀਂ ਹਿਲਾਉਣ ਦਿੰਦੀ ਮੈਂ, ਤੂੰ ਪਾਥੀਆਂ ਹਿਲਾ ਕੇ ਦਿਖਾਈ। ਪਾਥੀਆਂ ਮੇਰੀਆਂ ਨੇ, ਮੈਂ ਪੱਥੀਆਂ
ਪਾਥੀਆਂ ਹਿਲਾ ਕੇ ਕਿਵੇਂ ਦਿਖਾਈ? ਆਹ ਪਾਥੀਆਂ ਮੇਰੀਆਂ, ਹਾਂ ਤੇਰੀਆਂ, ਮੈਂ ਆਪਦੀਆਂ ਚੱਕ ਚੱਕ ਹੁਣ ਸਿੱਟ ਲੈਣੀ ਆ ਇੱਧਰ।
ਨਹੀਂ ਇੱਟ ਕੇ ਦਿਖਾ ਤੂੰ ਪਾਥੀਆਂ, ਪਾਥੀਆਂ ਹਿਲਾ ਤੂੰ, ਪਾਥੀਆਂ ਨਾ ਲਾਈ ਪਾਥੀਆਂ ਮੇਰੇ।
ਲੈ ਸਿੱਟ ਕੇ ਕਿਵੇਂ ਨਹੀਂ ਦਿਖਾਉਂਗੀ? ਚੱਕ ਆ ਲੈ, ਆਹ ਪਾਥੀਆਂ ਮੇਰੀਆਂ, ਪਰ ਆਹ ਕਿਵੇਂ ਨਾ ਲਾਈ ਹਾਂ? ਕੀ ਗੱਲ ਸੀ ਤੇਰੇ ਸੀ ਕੱਲੀ ਦੇ? ਨਾ ਮੇਰੀਆਂ ਮੈਸਾਂ, ਮੇਰਾ ਮੈਸਾਂ ਚ ਕੁਛ ਹੀ ਨਹੀਂ ਸੀ, ਦੋ ਮੈਸਾਂ ਸੀ ਭੈਣੇ।
ਹਾਂ, ਪੱਥੀਆਂ ਮੇਰੇ ਸੀ
ਦੇਖ ਇੱਕ ਤਾਂ ਹੁਣ ਉਹੀ ਗੱਲ ਸਮਾਨ ਚ ਆਪਾਂ ਨੂੰ ਵੰਡਣਾ ਕਿਵੇਂ ਮਰਜ਼ੀ ਆ ਗਿਆ, ਕਿਵੇਂ ਮਰਜ਼ੀ, ਉਹ ਬੰਦਿਆਂ ਦੀ ਗੱਲ ਹੈ। ਪਾਥੀਆਂ ਦੀ ਤਾਂ ਆਪਣਾ ਹੱਕ ਆ ਵੰਡਣ ਦਾ। ਦੇਖ ਕਲੇਸ਼ ਨਾ ਕਰ ਪਾਲੀ ਬਿਨਾਂ ਗੱਲ ਤੋਂ, ਪਾਥੀਆਂ ਅੱਧੀਆਂ ਦੇ ਦੇ ਤੇ ਅੱਧੀਆਂ ਤੂੰ ਲੈ ਲੈ।
ਨਾ, ਪਾਥੀਆਂ ਚ ਤਾਂ ਜਮਾਂ ਨੀ ਦਿੰਦੀ ਪਾਥੀ ਮੈਂ।
ਐ ਕਿ ਮੈਨੂੰ ਦਿੰਦੀ ਫਿਰ?
ਸਿਆਲ ਤਾਂ ਮੈਂ ਸਾਰਾ ਸਿਆਲ ਗੋਹੇ ਚ ਹੱਥ ਮਾਰਿਆ। ਅੱਛਾ, ਤੂੰ ਹੁਣ ਪਾਥੀਆਂ ਦੇ ਪ੍ਰਧਾਨ ਤੂੰ ਬਣ ਗਈ ਕਿ ਪਾਥੀਆਂ ਮੇਰੀਆਂ।
ਤੇ ਫਿਰ ਹੱਥ ਤਾਂ ਹੁਣ ਮਾਰਨੀ ਪੈਣੀ ਇੱਕ ਪਾਸੇ।
ਪਹਿਲੇ ਚੱਕ ਚੱਕ ਚੋਰੀਆਂ ਭਰੀ ਬੈਠੀਆਂ ਸਾਰੇ ਤੂੰ।
ਤੇ ਫਿਰ ਮੈਂ ਕਿਹੜਾ ਮੈਂ ਠੰਡੇ ਪਾਣੀ ਨਾਲ ਕੱਪੜੇ ਧੋਂਦੀ ਸੀ, ਠੰਡੇ ਪਾਣੀ ਨਾਲ ਭਾਂਡੇ ਧੋਂਦੀ ਸੀ, ਮੇਰੇ ਵੀ ਤਾਂ ਹੱਥ ਖਰਾਬ ਹੋਏ ਪਿਆ, ਦੇਖ ਲੈ ਕਿਵੇਂ ਬੇਈਆਂ ਹੋਈਆਂ ਪਈਆਂ।
ਇਹ ਮੇਰੇ ਵੀ ਹੋਏ ਪਏ ਮੇਰੇ ਨਾਲ ਜ਼ਿਆਦੇ ਆ ਮੇਰੇ ਗੋਹੇ ਚ ਦੇਖ।
ਫਿਰ ਤੂੰ ਨਾ ਸਿੱਟਦੀ ਭੈਣੇ ਗੋਹਾ, ਉਦੋਂ ਤੂੰ ਆਪ ਹੀ ਸਿੱਟਦੀ ਸੀ। ਤੂੰ ਕਹਿੰਦੀ ਭੈਣੇ ਮੈਂ ਤਾਂ ਗੋਹਾ ਸਿੱਟੂੰਗੀ, ਮੈਂ ਤਾਂ ਬਹਿ ਕੇ ਕੰਮ ਹੁੰਦਾ ਨਹੀਂ, ਤੇ ਬੈਠਣ ਵਾਲਾ ਤੂੰ ਕਰ ਲੈ ਰਸੋਈ ਵਾਲਾ।
ਮੈਂ ਨਾ ਚੁੱਪ ਬਥੇਰੀ ਵਰਤ ਲਈ, ਤੂੰ ਚੱਕ ਚੱਕ ਕੇ ਨਾ ਨਹਾਉਣ ਵਾਲਾ ਜਿਹੜਾ ਪੁਰਾਣਾ ਭਰੀ ਬੈਠੀ ਆ ਪਾਥੀਆਂ ਲੱਕੜਾਂ ਦਾ ਚੱਕ ਚੱਕ ਕੇ
ਤੇ ਫਿਰ ਭਰਨਾ ਨਹੀਂ ਹੁਣ ਲੱਕੜਾਂ ਅਸੀਂ ਆਪ ਚਰਿਆ ਕੇ ਲਿਆਂਦੀਆਂ, ਲੱਕੜਾਂ ਕਿਹੜਾ ਅਸੀਂ ਘਰੋਂ ਲੈਤੀਆਂ? ਸਾਡੇ ਤਾਂ ਉਹੀ ਗੱਲ ਲਿਆਂਦੀਆਂ, ਅਸੀਂ ਤਾਂ ਆਰੇ ਤੋਂ ਲਿਆਂਦੇ ਭੈਣੇ।
ਕਰ ਲੈਤੀ ਆ। ਸਾਡੀਆਂ ਬਾਹਰ ਚ ਲੱਕੜ ਪਈ ਸੀ, ਉਹ ਚੱਕ ਕੇ ਲੈ ਗਏ ਤੁਸੀਂ। ਲਿਆਂਦੀਆਂ ਆਰੇ ਤੋਂ ਬਾਹਰ ਚ ਪਈ ਸੀ ਲੱਕੜ ਦੇ ਬਾਈ ਲੱਗਿਆ ਖਿੱਚ ਕੇ, ਮੈਂ ਆਪ ਵੇਖਿਆ ਬਾਈ ਨੂੰ ਖਿੱਚਦੇ ਨੂੰ।
ਕਿਹੜੀ ਲੈ ਕੇ ਸਾਡੇ ਬਾਹਰ ਚੋਂ ਲੱਕੜ ਚੱਕ? ਉਹ ਕਿੱਦੇ ਲੈ ਗਏ ਤੇਰੇ ਬਾਹਰ ਚੋਂ ਬਾਈ ਖਿੱਚ ਕੇ? ਤਾਂ ਬਾਈ ਨਾਲ ਗੱਲ ਕਰ ਲਿਓ ਫਿਰ, ਮੈਨੂੰ ਨੀ ਪਤਾ, ਮੈਨੂੰ ਤਾਂ ਨਹੀਂ ਕਿ ਮੈਂ ਤਾਂ ਆਰੇ ਤੋਂ ਲੱਕੜਾਂ ਲਿਆ ਦਿਖਾ ਦੇ।
ਫਿਰ ਪਾਥੀਆਂ ਕਿੱਥੋਂ ਆ ਗਈਆਂ ਤੇਰੇ ਕੋਲ? ਪਸ਼ੂ ਨੂੰ ਕੋਈ ਵਾਸਤੇ ਨਹੀਂ, ਪਾਥੀਆਂ ਕਿੱਥੋਂ ਆ ਗਈਆਂ?
ਤੇ ਪਾਥੀਆਂ 'ਚ ਹੁਣ ਮੇਰਾ ਹਿੱਸਾ ਨਹੀਂ, ਅੱਡ ਤਾਂ ਹੁਣ ਹੋਏਗੇ, ਅੱਧੀਆਂ ਤੇਰੀਆਂ ਪਾਥੀਆਂ ਅੱਧੀਆਂ ਮੇਰੀਆਂ, ਹੁਣੇ ਤਾਂ ਮੈਂ ਲਿਜਾਣੀ ਹੈ, ਆ ਵੀ ਲਿਜਾਉਂਗੀ ਮੈਂ ਤਾਂ, ਹਟਾ ਕੇ ਦਿਖਾਈ ਫਿਰ।
ਮੈਂ ਹਟਾ ਕੇ ਦਿਖਾਉ, ਤੂੰ ਮੇਰੇ ਪਾਥੀਆਂ ਨੂੰ ਹੱਥ ਲਾਈ।
ਹਾਂ ਪਾਥੀ ਨੂੰ ਹੱਥ ਕੀ ਲਾਈ ਅੜੀਏ, ਹੁਣ ਨਹੀਂ ਚੱਕਣ ਮੈਂ ਮੈਂ ਫੇਰ ਲੈ ਜੂ ਚੱਕ ਕੇ।
ਤੂੰ ਪਾਥੀਆਂ ਦਾ ਪਹਿਲੀ ਚੱਕ ਚੱਕ ਭਰੀ ਬੈਠੀ ਆ। ਤੂੰ ਚੱਲ ਚੱਲ, ਪਾਥੀਆਂ ਚੋਂ ਨਿਕਲ, ਮੈਂ ਨਹੀਂ ਦਿੰਦੀ ਤੇਰੇ ਪਾਥੀਆਂ ਚੱਕ।
ਐ ਕਿਵੇਂ ਨਿਕਲ ਪਾਥੀਆਂ ਤੋਂ?
ਚੱਲ ਚੱਲ ਪਰੇ ਚੱਲ, ਜਾਊਂਗੀ ਲੈ ਕੇ ਇਹ।
ਮੈਂ ਤਾਂ ਪਾਥੀਆਂ ਤਾਂ ਮੈਂ ਲੈ ਕੇ ਜਾਊਂਗੀ ਜੇ ਮੈਂ ਲਿਜਾਂਦੀ ਹੁੰਦੀ, ਅੱਧੀਆਂ ਤੇਰੀਆਂ ਅੱਧੀਆਂ ਮੇਰੀਆਂ, ਕਿਸੇ ਨੂੰ ਮਰਜ਼ੀ ਸੱਦ ਲਾ, ਕਿਸੇ ਚਾਚੀ ਤਾਈ ਨੂੰ ਸੱਦ ਲਾ।
ਮੈਂ ਨਹੀਂ ਦਿੰਦੀ ਪਾਥੀਆਂ। ਚੱਲ ਜਾ ਕੇ ਦੱਸ ਦੇ, ਮੇਰੇ ਨਾਲ ਤਾਂ ਉਹਨੇ ਮੇਰੇ ਉੱਥੇ ਡਾਂਗ ਮਾਰੀ, ਮੈਂ ਤਾਂ ਹੀ ਜਾ ਕੇ ਲੜਾਈ ਬਣਾਉ ਤੇਰੀ। ਚੱਲ
ਐ ਡਾਂਗ ਦੀ ਕਿਵੇਂ ਬਣਾ ਦੇਗੀ? ਡਾਂਗ ਕਿੱਥੇ ਮੇਰੇ ਕੋਲੇ, ਜੋ ਮੇਰੇ ਹੱਥ 'ਚ ਡਾਂਗ ਹੀ ਨਹੀਂ ਬਣਾਈ।
ਮੈਂ ਤਾਂ ਬਣਾਉ ਆ ਮੇਰੇ ਮਾਰੀਆਂ ਅੱਖ ਮੇਰੇ ਉੱਥੇ ਕੁੱਟਿਆ ਮੈਨੂੰ ਤਾਂ, ਮੈਂ ਜਾ ਕੇ ਤੇਰੇ ਤੇਰੇ ਪਾਸੇ ਮੈਂ ਕਪਾ
ਕੁੱਟਿਆ ਤੈਨੂੰ? ਉਹ ਜਦੋਂ ਤੈਨੂੰ ਕੁੱਟੀ ਨਹੀਂ ਤੂੰ ਐ ਕਿਵੇਂ ਬਣਾ ਦੇਂਗੀ ਗੱਲ?
ਮੈਂ ਤਾਂ ਭਾ- ਜਾ ਕੇ ਦੱਸੂਗੀ, ਮੈਂ ਦੱਸਦੀ ਜਾ ਕੇ ਤੇਰੇ ਪਾਸੇ ਮੈਂ ਕਮਾਉਣੀ ਆ।
ਦੱਸੀ ਜਾ, ਮੈਂ ਕਿਹੜਾ ਫਿਰ ਤੇਥੋਂ ਐ ਡਰਦੀ ਆ? ਉਹੀ ਐ ਤੂੰ, ਪਹਿਲਾਂ ਵੀ ਤੂੰ ਹੀ ਕਰਦੀ ਹੁੰਦੀ, ਹੁਣ ਵੀ ਤੂੰ ਉਹੀ ਗੱਲਾਂ ਕਰਦੀ ਐ।
ਹਾਂ, ਡਰਦੀ ਆ। ਹਾਂ, ਕਰਦੀ ਆ।
ਤੂੰ ਤਾਂ ਬਦਲੀ ਨਾ ਹੀ ਗੱਲ, ਅੱਡ ਹੋ ਕੇ ਵੀ ਤੂੰ ਸਿਆਣੀ ਨਹੀਂ ਹੋਈ ਭੈਣੇ।
ਤੂੰ ਤੂੰ ਪਾਥੇ ਹੱਥ ਲਾਈ ਤੂੰ, ਮੈਂ ਤੈਨੂੰ ਦੱਸਦੀ ਆ ਜਾ ਕੇ।
ਪਾਥੀਆਂ ਤਾਂ ਮੈਂ ਲੈ ਕੇ ਜਾਊਂ ਜੇ ਮੈਂ ਲਿਜਾਂਦੇ ਹੁੰਦੇ, ਕੋਈ ਨੀ ਵਗ ਜਾ ਜਾ ਆ ਗਈ ਇਹ ਲੈ।
ਹਾਂ।
ਕਹਿੰਦੀ ਮੈਂ ਤਾਂ ਪਾਥੀਆਂ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ, ਕਿ ਮੈਂ ਭੱਜਦੀ ਸੀ, ਮੈਂ ਤਾਂ ਚੱਕਣ ਹੀ ਨਹੀਂ ਦਿੰਦੀ। ਤੂੰ ਘਰੇ ਤਾਂ ਜਾ ਕੇ ਨਾ, ਜੇ ਮੈਂ ਸਾਰੀਆਂ ਨਾ ਲੈ ਗਈ, ਕੋਈ ਨੀ ਮੈਂ ਟੋਕਰਾ ਲਿਆਉਣੀ ਆ ਚੱਕ ਕੇ ਜਾਂ ਬੱਠਲ ਲਿਆਉਣੀ ਆ ਚੱਕ ਕੇ, ਹੁਣੀ ਭਰ ਕੇ ਲਿਆਉ। ਲੈ ਮੈਨੂੰ ਕਹਿੰਦੀ ਹੈ ਕਿ ਪਾਥੀਆਂ ਨੇ ਹੱਥ ਨਾ ਲਾਈ, ਪਾਥੀਆਂ ਚੱਕਣ ਨਹੀਂ ਦਿੰਦੀ। ਪਾਥੀਆਂ ਦਾ ਮੈਂ ਹੁਣੀ ਲਿਆਉਂ ਬੱਠਲ ਭਰ।
ਉਹ ਕੀ ਤੂੰ ਪਾਥੀਆਂ ਪਾਥੀਆਂ ਕਰੀ ਜਾਂਦੀ, ਕਿੱਧਰ ਜਾਨੀ ਆ ਤੂੰ ਹੁਣ?
ਮੈਂ ਪਾਥੀਆਂ ਲਿਆਉਣੀ ਆ ਚੱਕ ਕੇ।
ਉਹ ਮੇਰੀ ਗੱਲ ਸੁਣ ਲੈ, ਪਾਥੀਆਂ ਤੂੰ ਚੱਕ ਕੇ ਲਿਆਉਣੀ ਐ।
ਹਾਂ ਹਾਂ
ਆਪਣਾ ਵੰਡ ਵੰਡੇਰਾ ਸਾਰਾ ਭਰਾਵਾਂ ਦਾ ਵਧੀਆ ਹੋ ਗਿਆ ਸੀ। ਉਹ ਤੁਸੀਂ ਤਾਂ ਮਾੜੀ ਮੋਟੀ ਗੱਲ ਤੇ ਐਵੇਂ ਹੀ ਲੜ ਪੈਣੀ ਆ, ਕਿਤੇ ਪਾਥੀਆਂ ਪੁੱਥੀਆਂ ਪਿੱਛੇ ਲੜਨਾ ਪਿਓ, ਮੈਂ ਤੁਹਾਨੂੰ ਗੱਲ ਦੱਸਾਂ।
ਲੜਾਈ ਤਾਂ ਹੈਗੀ ਹੈ।
ਹਾਂ, ਪਰ
ਮੈਨੂੰ ਕਹਿੰਦੀ ਕਿ ਮੈਂ ਪੱਥੀਆਂ ਪਾਥੀਆਂ ਕਹਿੰਦੀ ਮੈਂ ਤੈਨੂੰ ਚੱਕਣ ਨਹੀਂ ਦਿੰਦੀ। ਐ ਕਿ ਮੈਨੂੰ ਚੱਕਣ ਨਹੀਂ ਦਿੰਦੀ, ਕੀ ਗੱਲ ਮੇਰਾ ਪਾਥੀਆਂ ਤੇ ਹਿੱਸਾ ਨਹੀਂ?
ਉਹ ਮੇਰੀ ਗੱਲ ਸੁਣ ਲੈ, ਕਿਸੇ ਨੇ ਪੱਥੀਆਂ ਕਿਸੇ ਨੇ ਨਾ ਪੱਥੀਆਂ, ਹੁਣ ਤਾਂ ਆਪਣੀਆਂ ਸਾਰੀਆਂ ਚੀਜ਼ਾਂ ਅੱਧੋ ਅੱਧ ਹੋਣਗੀਆਂ।
ਹਾਂ ਅੱਧੋ ਅੱਧ ਤਾਂ ਹੋਣਗੀਆਂ, ਫਿਰ ਪਾਥੀਆਂ ਤਾਂ ਅੱਧੋ ਅੱਧ ਹੀ ਹੋਣਗੀਆਂ, ਅੱਧੋ ਅੱਧ ਹੀ ਵੰਡ ਜਾਣਗੀਆਂ।
ਚੁੱਪ ਕਰਕੇ ਅੱਧੋ ਅੱਧ ਉਹ ਤਾਂ ਹੋਣਗੀਆਂ, ਅੱਧੋ ਅੱਧੀ ਹੋਣਗੀਆਂ।
ਫਿਰ ਮੈਂ
ਮੈਂ ਤੈਨੂੰ ਕਦੋਂ ਕਹਿਣਾ ਵੀ ਆਪਣੀਆਂ ਵੱਧ ਹੋਣਗੀਆਂ?
ਫਿਰ ਮੈਂ ਚੱਕ ਕੇ ਲਿਆਉਣੀ ਆ, ਮੈਂ ਵੰਡਤੀਆਂ। ਮੈਂ ਉਹਨੂੰ ਕਹਤਾ ਇੱਕ ਪਾਸੇ ਤੇਰੀਆਂ ਭੈਣੇ, ਇੱਕ ਪਾਸੇ ਮੇਰੀਆਂ। ਉਲਟੀ ਮੈਨੂੰ ਐ ਬੋਲਦੀ ਐ, ਮੈਨੂੰ ਕਹਿੰਦੀ ਨਹੀਂ ਤਾਂ ਤੁਸੀਂ ਨਹਾਉਣ ਵਾਲਾ ਲੱਕੜਾਂ ਨਾ ਭਰ ਰੱਖੇ ਕਿ ਬਾਈ ਸਾਡੇ ਵਰਗੇ ਲੱਕੜ ਖਿੱਚ ਲਿਆਇਆ।
ਮੇਰਾ ਨਾਂ ਲੈਂਦੀ ਆ, ਮੈਂ ਲੱਕੜ ਖਿੱਚ ਲਿਆ?
ਹਾਂ ਹਾਂ, ਮੈਂ ਕਿਹਾ ਬਈ ਅਸੀਂ ਧਾਰੇ ਤੋਂ ਲਿਆਂਦੀਆਂ, ਮੁੱਲ ਲਿਆਂਦੀਆਂ ਲੱਕੜਾਂ ਦੇਖ ਲਾ ਕੇ। ਕਹਿੰਦੀ ਮੈਨੂੰ ਪਤਾ ਹੀ ਹੈ ਕਿ ਸਾਡੇ ਪਈ ਸੀ ਲੱਕੜ, ਉਹ ਲੈ ਗਿਆ ਬਾਈ।
ਅੱਛਾ, ਵੀ ਸਾਡੀਆਂ ਲੱਕੜਾਂ ਚੱਕ ਕੇ ਲੈ ਗਏ, ਉਹ ਚਰਿਆ ਲਏ।
ਹਾਂ, ਪਾਲੀ ਕਹਿੰਦੀ।
ਉਹ ਮੈਂ ਤਾਂ ਨਾ ਹਜ਼ਾਰ ਰੁਪਏ ਨੂੰ ਕੁਆਟਲ ਦਿੱਤੀਆਂ ਨੇ, ਮੈਂ ਤਾਂ ਚਿਰੀਆਂ ਚਰਾਈਆਂ ਉੱਥੋਂ ਹੀ ਲਿਆਇਆ।
ਹਾਂ, ਤੂੰ ਤਾਂ ਲੈ ਚਿੜੀਆਂ ਚਰਾਈਆਂ ਉੱਥੋਂ। ਹੁਣ ਦੇਖ ਲੈ ਮੈਨੂੰ ਪਾਥੀਆਂ ਨੇ, ਮੈਨੂੰ ਕਹਿੰਦੀ ਮੈਂ ਤੈਨੂੰ ਹੱਥ ਨਹੀਂ ਲਾਉਣ ਦਿੰਦੀ, ਮੈਂ ਪੱਥੀਆਂ। ਕੀ ਗੱਲ, ਸਾਂਝੇ ਘਰ ਚ ਮੈਂ ਕਿਹੜਾ ਕੰਮ ਨਹੀਂ ਸੀ ਕੀਤਾ? ਜਿਹੜੇ ਉਹ ਕਰਦੀ ਸੀ ਉਹ ਕਰਦੀ ਸੀ, ਦੂਜੇ ਮੈਂ ਕਰ ਲੈਂਦੀ ਸੀ।
ਉਹ ਯਾਰ ਉਹ ਤਾਂ ਐਵੇਂ ਕਰੀ ਜਾਂਦੀ ਹੈ, ਕੰਮ ਕਿਸੇ ਨੇ ਵੱਧ ਕੀਤਾ, ਕਿਸੇ ਨੇ ਘੱਟ ਕੀਤਾ। ਜਦੋਂ ਸਾਰੀਆਂ ਚੀਜ਼ਾਂ ਆਪਣੀਆਂ ਵੰਡੀਆਂ ਗਈਆਂ, ਅੱਧੋ ਅੱਧ ਹੋਣਗੀਆਂ। ਉਹ ਹੁਣ ਪਾਥੀਆਂ ਕੋਈ ਬਾਹਲੀ ਵੱਡੀ ਗੱਲ ਹੈ, ਇਹ ਵੀ ਅੱਧੋ ਅੱਧ ਹੋਣਗੀਆਂ।
ਜਦੋਂ ਉਹ ਪਾਲੀ ਕਹਿੰਦੀ ਮੈਂ ਚੱਕਣ ਨਹੀਂ ਦਿੰਦੀ, ਫਿਰ ਮੇਰੇ ਚੱਕ ਕੀ ਲੈਣੀਆਂ?
ਕਿਉਂ ਨਹੀਂ ਚੱਕ
ਫਿਰ ਮੈਂ ਚੱਕ ਲੈਣੀ ਅੜੇ, ਤੈਨੂੰ ਕੀ?
ਉਹ ਮੇਰੀ
ਬੁੜੀਆਂ ਦੀ ਗੱਲ ਹੈ, ਬੁੜੀਆਂ ਵਾਲੀ ਗੱਲ ਚ ਮੈਂ ਤੇਰੇ ਨਾਲ ਤੂੰ ਨਾੜ।
ਮੈਂ ਲੜਾਂ?
ਹਾਂ,
ਤੁਸੀਂ ਕਿਤੇ ਲੜਾਈ ਨਾ ਕਰ ਲਿਓ, ਲੋਕਾਂ ਨੂੰ ਤਮਾਸ਼ਾ ਨਾ ਦਿਖਾ ਦਿਓ ਕਿਤੇ।
ਨਹੀਂ ਦਿਖਾਉਂਦੇ, ਮੈਂ ਬੋਚ ਕੇ ਭਰ ਲੈਣੇ ਬੱਠਲ, ਮੈਨੂੰ ਪਤਾ ਹੀ ਨਹੀਂ ਲੱਗਣ ਦਿੰਦੀ।
ਚੰਗਾ ਕਰ ਲੈ ਜਿਵੇਂ ਕਰਨਾ।
ਆਹੋ ਚੰਗਾ, ਕਰ ਲੂੰਗੀ, ਆਪੇ ਕਰ ਲੂੰਗੀ ਮੈਂ ਉਹਨੂੰ ਹਿਸਾਬ ਚ। ਐ ਤਾਂ ਉਹ ਕਹਿੰਦੀ ਹੁੰਦੀ ਏ ਵੀ ਲੈ ਕੇ ਨਾ ਜਾ, ਆਹ ਚੀਜ਼ ਨਾ ਚੱਕੋ, ਉਹ ਚੀਜ਼ ਨਾ ਚੱਕੋ। ਐ ਕਿ ਮੈਂ ਛੱਡ ਦਿਆਂ ਪਾਥੀਆਂ? ਪਾਥੀਆਂ ਜੇ ਫਿਰ ਉਹਨੂੰ ਵੰਡੀਆਂ ਪੱਥ ਲਈਆਂ ਉਹਨੇ, ਪਤਾ ਨਹੀਂ ਉਹਦੇ ਹਿਸਾਬ ਨਾਲ ਸਾਰੀਆਂ ਵੰਡੀਆਂ ਉਹਨੂੰ ਆ ਗਈਆਂ ਹੈ। ਮੈਂ ਉਹਨੂੰ ਪਤਾ ਹੀ ਨਹੀਂ ਲੱਗਣ ਦਿੰਦੀ। ਨਹੀਂ ਮੈਂ ਕਹਿ ਦੂੰਗੀ ਮੈਂ ਤਾਂ ਭੈਣੇ ਚੱਕ ਕੀ ਨਹੀਂ ਲੱਗੀ, ਤੈਂ ਕਿਹੜਾ ਮੈਨੂੰ ਚੱਕੀ ਜਾਂਦੀ ਨੂੰ ਦੇਖਿਆ? ਤੇ ਮੈਂ ਮੈਂ ਚੱਕ ਚੱਕ ਲੈ ਜਾਣੀ ਆ। ਆ ਸੁੱਕੀਆਂ ਪਈਆਂ ਆਈਆਂ, ਮੈਂ ਲਿਜਾ ਲਿਜਾ ਦੇ ਅੰਦਰ ਧਰ ਕੇ ਉਹ ਚ ਕਮਰੇ ਚ, ਉੱਥੇ ਉਹਨਾਂ ਨੂੰ ਜਿੰਦਾ ਲਾ ਦੂੰਗੀ। ਜਿੰਦਾ ਤਾਂ ਨਹੀਂ ਤੋੜ ਲੂਗੀ ਆ ਕੇ, ਬਾਹਲੀ ਹੁਸ਼ਿਆਰ ਬਣਦੀ ਏ। ਕਿਤੇ ਆਉਂਦੀ ਹੁੰਦੀ ਤਾਂ ਨਹੀਂ। ਦੇਖਾਂ, ਇਹਦਾ ਤਾਂ ਇਹ ਨਹੀਂ ਪਤਾ ਕਿ ਮੇਰਾ ਬੱਠਲ ਖਿੱਚ ਲੈ ਪਾਥੀਆਂ ਵਾਲਾ। ਨਾ ਵੀ ਘਰੇ ਜਾਵੜੀ, ਕੋਈ ਨੀ, ਇੱਕ ਇੱਕ ਬੱਠਲ ਕਰਕੇ ਨਾ ਸਾਰੀਆਂ ਪਾਥੀਆਂ ਲੈ ਜੂ ਚੱਕ ਕੇ। ਪਾਲੀ ਦੇਖਦੀ ਜਾਈ, ਇੱਕ ਬੱਠਲ ਤਾਂ ਹੁਣ ਉੱਡ ਜਾਂਦੀ ਆ ਚੱਕ ਕੇ ਮੈਂ। ਇਹ ਹਾਏ, ਮੈਂ ਤਾਂ ਇਹਨੂੰ ਵੀ ਨਹੀਂ ਲੈ ਕੇ ਆਈ, ਐਂ ਲੈ ਜਾਣੀ ਆ, ਦੇਖੀ ਜੋ। ਮੂੰਹ ਮਰ ਜਾ, ਹਜੇ ਭਾਰੀਆਂ ਪਈਆਂ, ਗਿੱਲੀਆਂ ਪਈਆਂ, ਚਲ ਆਪੇ ਸੁੱਕੀ ਜਾਣੀ ਆ। ਹਾਏ ਹਾਏ, ਉਹ ਮੇਰੇ ਤਾਂ ਦਮ ਚੜ ਗਿਆ ਇੱਕ ਬੱਠਲ ਨਾਲ। ਪਤਾ ਨੀ ਕਿਵੇਂ ਪਾਦੀ ਸੀ ਇੰਨਾ ਇੰਨਾ ਗੋਹਾ ਭਾਰੀ ਲਿਆ ਕੇ ਇੱਥੇ ਚੱਕ ਕੇ। ਮੈਥੋਂ ਤਾਂ ਲੈ ਸੁੱਕੀਆਂ ਪਾਥੀਆਂ ਲੈ ਕੇ ਨੀ ਤੁਰਿਆ ਜਾਂਦਾ। ਓਹੋ, ਉਹ ਮੈਂ ਤਾਂ ਡਿੱਗੂੰਗੀ ਪਾਥੀਆਂ ਲੈ ਕੇ। ਹਾਏ ਹਾਏ, ਮੈਂ ਕਿੱਧਰੋਂ ਪੰਗਾ ਲੈ ਲਿਆ ਪਾਥੀਆਂ ਦਾ। ਹਾਏ ਹਾਏ, ਮੈਂ ਤਾਂ ਢੂਹੀ ਦੁਖਣ ਲੱਗ ਗਈ, ਮੈਨੂੰ ਲੈ ਮੈਂ ਤਾਂ ਢੂਹੀ ਦੀ ਨਾੜ ਚੜ ਗਈ। ਚੱਲ ਦੇਖੀਓ, ਪਾਥੀਆਂ ਤਾਂ ਮੈਂ ਛੱਡਦੀ ਨੀ, ਲੈ ਕੇ ਜਾਊਂ, ਕਿਵੇਂ ਮਰਜ਼ੀ ਲੈ ਜਾ ਚੱਕ ਕੇ। ਹੂੰ, ਪਾਥੀਆਂ ਘਰੇ ਲੈ ਜਾਣੀਆਂ, ਹੌਲੀ ਹੌਲੀ ਢੋ ਲੂੰਗੀ, ਕੋਈ ਨੀ ਉਹਨੂੰ ਚੁਕਾਇਆ ਕਰੂੰਗੀ। ਹੱਥ ਨੇ ਲੈ ਕੇ ਜਾਊਂ, ਨੇਰੇ ਚ ਪੱਲੀ ਚ ਪਾ ਕੇ ਲੈ ਜਾਵਾਂਗੇ ਬਾਬਾ ਸਾਰੀਆਂ।
ਕੀ ਕਰਦੇ ਹੋ ਤੁਸੀਂ?
ਸੰਨੀ ਰਵਾ ਦਈਏ, ਫਿਰ ਖੇਤ ਖੂਹ ਚੱਲਾਂਗੇ।
ਕੀ ਕਰਦੇ ਹੋ ਮੈਂ ਕਿਹਾ?
ਬਸ ਸੰਨੀ ਰਵਾ ਦਿਆਂ, ਫਿਰ ਤੈਨੂੰ ਰੌਲੇ ਹੋ ਜਾਊਗਾ, ਮੈਂ ਖੇਤ ਜਾਊਂਗਾ, ਲਾਈਟ ਆਉਣ ਵਾਲੀ ਹੈ।
ਅੱਛਾ, ਦੇਖੀ ਲੈ ਮੈਂ ਪਾਥੀਆਂ ਵੇਖਣ ਗਈ ਸੀ ਹੈ, ਤੇ ਉੱਥੇ ਉਹ ਖੜੀ ਮੈਡਮ ਆਪਣੀ, ਤੇ ਕਹਿੰਦੀ ਆਖੇ ਪਾਥੀਆਂ ਦਾ ਮੇਰ ਅੱਧੀਆਂ, ਸਾਰਾ ਸਿਆਲ ਤਾਂ ਪਾਥੀਆਂ ਮੈਂ ਪੱਥੀਆਂ ਯਾਰ।
ਹਾਂ, ਅੱਛਾ, ਤੁਸੀਂ ਕਿਉਂ ਯਾਰ ਗੋਹੇ ਪਿੱਛੇ ਲੜੀ ਜਾਂਦੇ ਹੋ ਯਾਰ? ਕੋਈ ਗੱਲ ਹੈ ਯਾਰ? ਭਾਵੇਂ ਪਾਥੀਆਂ ਦੀ ਕੀ ਗੱਲ ਹੈ?
ਤੂੰ ਬਹਿ ਕੇ ਗੱਲ ਕਰ ਪਹਿਲਾਂ, ਮੇਰੀ ਗੱਲ ਸੁਣ ਬਹਿ ਕੇ ਤੂੰ।
ਨਾ ਹੁਣ ਮੇਰੀ ਗੱਲ ਸੁਣ, ਮੈਂ ਨਾ ਮੈਂ ਬਹਿ ਤਾਂ ਜਾਨਾ ਨਾ, ਹੁਣ ਆਪਾਂ ਰਿਸ਼ਤੇਦਾਰਾਂ ਨੂੰ ਬੁਲਾ ਕੇ ਕਿ ਪੰਚਾਇਤ ਵਾਲਿਆਂ ਨੂੰ ਬੁਲਾ ਕੇ ਪਾਥੀਆਂ ਵੰਡਣ ਵਾਸਤੇ?
ਹਾਂ, ਮੈਂ ਫਿਰ ਸਾਲ ਸਿਆਲ ਤਾਂ ਸਾਰਾ ਠੰਡ ਚ ਮੈਂ ਮਰੀ ਗੋਹਾ ਪੱਥਦੀ, ਹੁਣ ਪਾਥੀਆਂ ਵਾਲੀ ਲੀਡਰ ਨਹੀਂ ਉਹ ਬਣ ਗਈ। ਤੇ ਤੂੰ ਮੋੜੀਆਂ ਪਈਆਂ ਸੀ ਉੱਥੇ, ਤੂੰ ਹੀ ਤੋੜ ਕੇ ਰੱਖ ਕੇ ਆਇਆ ਸੀ ਉਹ, ਤੇ ਮੋੜੀਆਂ ਚੱਕ ਚੱਕ ਕੇ ਵੱਡੀਆਂ ਵੱਡੀਆਂ ਤਰਕਾਨ ਨੇ ਅੱਡ ਲਾਈ ਢੇਰੀ, ਤੇ ਜਿਹੜੇ ਚਾਰ ਕੁ ਸੀ ਉਹ ਮੈਨੂੰ ਰੱਖਤੀਆਂ।
ਉਹ ਫੇਰ ਕੀ ਹੋ ਗਿਆ? ਹਾਂ,
ਕਹਿੰਦੇ ਆ ਮੋੜੀਆਂ ਤੇਰੀਆਂ ਵੰਡੀਆਂ ਪਈਆਂ, ਤੇ ਜਿਹੜੇ ਪਾਸੇ ਵੱਧ ਢੇਰ ਲਾਏ ਪਏ ਸੀ ਪਾਥੀਆਂ ਦੇ ਉਹ ਪਾਥੀਆਂ ਰੋਕ ਲਈਆਂ, ਕਹਿੰਦੀਆਂ ਪਾਥੀਆਂ ਮੇਰੀਆਂ, ਤੇ ਆਹ ਵੇਖ ਚਾਰ ਕੁ ਪਾਥੀਆਂ ਤੇਰੀਆਂ, ਆਖਿਆ ਡੇਕ ਕੋਲੋਂ ਅੱਧ ਅੱਧ ਹੋ ਗਿਆ।
ਮੇਰੀ ਗੱਲ ਸੁਣਾ, ਨਿੱਕੀ ਨਿੱਕੀ ਗੱਲ ਪਿੱਛੇ ਨਾ ਲੜਦੇ ਨਹੀਂ ਹੁੰਦੇ।
ਹਾਂ,
ਓਏ
ਲੜਦੇ ਨੀ ਆਪਣੀਆਂ ਪਾਥੀਆਂ ਵੰਡ ਕੇ ਤੂੰ ਵੰਡਣੀਆਂ ਹੈ ਨੀ ਪਾਥੀਆਂ, ਮੈਂ ਤਾਂ ਚੱਕ ਹੀ ਲਈ ਸਾਰੀਆਂ ਮੈਂ ਪਾਥੀਆਂ, ਮੈਂ ਤਾਂ ਟੋਕਰਾ ਫੜਾ, ਮੈਂ ਤਾਂ ਪਾਥੀਆਂ ਲਿਆਊ ਚੱਕ ਚੱਕ ਸਾਰੀਆਂ ਆਪਦੀਆਂ।
ਓਏ ਯਾਰ ਆਪਣੇ ਕੋਲ ਫੇਰ ਜਾਂ ਤੂੰ ਹੋਰ ਪੱਥ ਲਈ ਯਾਰ। ਮੇਰੀ ਗੱਲ ਸੁਣਾ, ਐਵੇਂ ਉੱਥੇ ਜਾ ਕੇ ਨਾ ਲੜੀ ਨਾ, ਆਂਢੀ ਗੁਆਂਢੀ ਨਾ ਦੇਖ ਕੇ ਅਗਲਾ ਖੁਸ਼ ਹੁੰਦਾ, ਅਗਲਾ ਕਹਿੰਦਾ ਇਹ ਅੱਡ ਹੋ ਕੇ ਫੇਰ ਵੀ ਲੜੀ ਜਾਂਦੇ ਰਹੇ।
ਅੱਡ ਹੋ ਕੇ ਫਿਰ ਹੁਣ ਰੇਕ ਚੀਤ ਦਾ ਬਵਾਨ ਪਹਿਲਾਂ ਬਾਹਰ ਚ ਲੱਕੜ ਲੈ ਗਿਆ ਚੱਕ ਕੇ, ਬਾਈ ਚੱਕ ਕੇ ਬੋਚ ਕੇ ਸ਼ਰਾਲੀ ਹੁਣ ਚੱਕ ਕੇ।
ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਤੂੰ ਪਾਥੀਆਂ ਪੱਥਲਾ ਹੋਰ, ਜੇ ਤੈਨੂੰ ਲੱਕੜਾਂ ਦੀ ਕਮੀ ਹੈ ਮੈਂ ਤੈਨੂੰ ਖੇਤੋਂ ਲਿਆ ਦੂੰ,
ਨਾ ਨਾ, ਮੈਂ ਤਾਂ ਉਹ ਲਿਆਉਣੀ ਆ ਚੱਕ ਕੇ।
ਪਾਥੀਆਂ ਲਈ ਹੈ।
ਨਾ ਨਾ, ਹਾਂ ਮੈਂ ਤਾਂ ਪਾਥੀਆਂ ਸਾਰੀਆਂ ਇਕੱਠੇ।
ਉਹ ਤੂੰ ਮੇਰੀ ਗੱਲ ਸੁਣ ਲੈ, ਮੈਂ ਇਹਦੇ ਨਾਲ ਮੈਂ ਨੀਰਾ ਪਾਈ ਜਾਂਦਾ ਹਜੇ।
ਨੀਰਾ ਕੋਈ ਨੀ ਫੇਰ ਪਾ ਦੀ ਤੂੰ, ਮੇਰੇ ਪਾਥੀਆਂ ਚ ਪਾ ਸਾਰੀਆਂ ਪਾਥੀਆਂ ਚ ਪਾ ਕੇ ਲਿਆ ਮੇਰੇ ਨਾਲ।
ਉਹ ਓਏ ਹਜੇ ਉਹ ਗੱਲ ਸੁਣ, ਹਜੇ ਉਹ ਫਿਰਦੀ ਹੈ, ਤੂੰ ਰਹਿਣ ਦੇ, ਮੇਰੀ ਗੱਲ ਸੁਣ ਚੱਲ ਕੇ।
ਫਿਰ ਦੀ ਰਹੇ ਉਹਨੇ ਡਰਾਵਾ ਮਾਰਿਆ ਨਾ ਪੱਥੀਆਂ ਨੀ, ਮੈਂ ਪੱਥੀਆਂ ਪਾਥੀਆਂ ਪਈ ਜਾਵੇ ਕਲੇਸ਼, ਮੈਂ ਉੱਥੇ ਪਾਉ ਉਹਨੂੰ ਅੱਜ ਫੜ ਕੇ ਫਿਰ
ਯਾਰ ਹੁਣ ਕਲੇਸ਼ ਨਹੀਂ ਪਈ ਹੋਇਆ ਦੁਆਰੇ ਜਿਆਦੇ ਵਾਧਾ ਬਾਜੂ। ਮੇਰੀ ਗੱਲ ਸੁਣ, ਪਾ- ਪਾਥੀਆਂ ਪਾਥੀਆਂ ਖਾਤਰ ਨਾ ਚੌਕੀ 'ਚ ਜਾਣਾ ਪਊ।
ਬਾਜੇ ਮੈਂ ਤਾਂ ਇੱਥੇ ਫੜ ਕੇ ਸਿੱਟੂ ਪਾਥੀਆਂ ਜੀ ਅੱਜ ਉਹਨੂੰ। ਜ਼ਿਆਦਾ ਪਾਥੀਆਂ ਨੂੰ ਤੇ ਜਾਂ ਜੋ ਨੀ ਇੱਕ ਪਾਸਾ ਹੋਊਗਾ, ਮੈਂ ਲਈ ਪਾਥੀਆਂ ਤਾਂ ਉੱਥੇ ਸਿੱਟੂ।
ਸਾਡੀ ਵਧੀਆ ਨਿਭਦੀ ਹੈ, ਛੋਟੀ ਬੁੜੀਆਂ ਦੀ ਕਿਉਂ ਨਹੀਂ ਨਿਭਦੀ?
ਹਾਂ, ਮੈਂ ਤਾਂ ਉੱਥੇ ਫੜ ਕੇ ਰੱਖੂ ਅੱਜ ਉਹਨੂੰ।
ਬੜਾ ਯਾਰ ਇਹਨਾਂ ਦਾ ਪੰਗਾ ਹੋਇਆ। ਚੱਲ ਯਾਰ, ਚੱਲ ਯਾਰ, ਆਪਾਂ ਸੰਨੀ ਲੜਾ ਕੇ ਆਪਾਂ ਖੇਤ ਜਾ ਯਾਰ, ਆਪਦਾ ਕਿਵੇਂ ਕਰਨ ਯਾਰ, ਆਪੇ ਦੋ ਉਹ ਇਹਦੇ ਮਾਰ ਜੂ, ਇਹ ਉਹਦੇ ਮਾਰ ਜੂ, ਆਪਾਂ ਕੀ ਲੈਣਾ ਇਹਨੂੰ? ਆਪਾਂ ਖੇਤ ਚੱਲ, ਆਪਾਂ ਛੋਟੇ ਬਾਹਰ ਟੱਪ ਜਾ, ਆਪੇ ਭਾਵੇਂ ਜੁੰਡੋ ਜੁੰਡੀ ਹੋਈ ਜਾਣਗੇ, ਹੋਈ ਜਾਣ ਦੀ। ਇਹਨਾਂ ਨੂੰ ਆਪਾਂ ਐਂ ਕਹਾਂਗੇ ਛੜਾਓ ਵੀ ਨਾ ਕੋਈ। ਬਾਹਰ ਵੀ ਮਤਲਬ ਬਾਹਰੋਂ ਆ ਗਿਆ ਕੋਈ ਜਵਾਕ ਯਾਰ, ਖੁੱਲ ਗਿਆ, ਖੁੱਲ ਗਿਆ। ਚਲ ਠੀਕ ਆ, ਪਹਿਲਾਂ ਖੇਤ ਚੱਲੀਏ। ਬਾਈ ਕਿਵੇਂ ਪਰਾਂ ਮੂੰਹ ਕਰਕੇ ਲੰਘ ਗਿਆ?
ਉਹ ਪਰਾਂ ਮੂੰਹ ਕਰਕੇ ਬਈ ਯਾਰ ਲੰਘਾ ਨਾ ਮੈਂ ਹੋਰ ਕੀ ਕਰਾਂ।
ਹਾਂ
ਉਹ ਆਪਣਾ ਦੇਖ ਲੈ ਵੱਡੀਆਂ ਵੱਡੀਆਂ ਚੀਜ਼ਾਂ ਦਾ ਵੰਡ ਵੰਡੇਰਾ ਵਧੀਆ ਹੋ ਗਿਆ ਸੀਗਾ, ਤੇ ਆਹ ਦੇਖ ਲੈ ਹੁਣ ਉਹ ਤੇਰੇ ਘਰੋਂ ਨੀ ਯਾਰ ਹਰਪ੍ਰੀਤ ਨੂੰ ਪਾਥੀਆਂ ਦੇ ਹੱਥੀਂ ਲਾਉਣ ਦੀ ਪੱਤ
ਹਾਂ, ਉਹ ਯਾਰ ਮੈਂ ਮੈਂ ਵੀ ਇਹੀ ਗੱਲਾਂ ਸੁਣ ਕੇ ਆਇਆ ਘਰੇ ਯਾਰ। ਮੈਂ ਤਾਂ ਨਾ ਨੀਰਾ ਪਾਈ ਜਾਂਦਾ ਸੀ ਆਪ ਤੇ ਹਾਂ ਕਿ ਮੈਨੂੰ ਕਹਿੰਦੇ ਟੋਕਰਾ ਦੇ, ਮੈਂ ਪਾਥੀਆਂ ਭਰ ਕੇ ਲਾਂਗਾ। ਮੈਂ ਕਿਹਾ ਮੇਰੀ ਗੱਲ ਸੁਣ, ਅਸੀਂ ਤਾਂ ਦੋਨੇ ਭਾਈ ਲੜੀ ਨਹੀਂ।
ਉਹ ਯਾਰ ਮੇਰੀ ਗੱਲ ਸੁਣ, ਆਪਾਂ ਤਾਂ ਨਹੀਂ ਲੜੇ, ਉਹ ਪਾਲੀ ਤੈਨੂੰ ਪਤਾ ਕੀ ਕਹਿੰਦੀ ਸੀ?
ਹਾਂ।
ਅੱਗੇ ਸਾਡੇੋਂ ਬਾਈ ਆਹ ਲੱਕੜਾਂ ਚੱਕ ਕੇ ਲੈ ਗਿਆ ਉਹ, ਮੈਂ ਤਾਂ ਯਾਰ ਹਜ਼ਾਰ ਰੁਪਏ ਕੁਆਟਰ ਯਾਰ ਆਰੇ ਤੋਂ ਲਿਆਏਗਾ, ਉਹ ਮੇਰਾ ਯਾਰ ਐਵੇਂ ਨਾ ਲਈ ਜਾਂਦੀ ਆ।
ਹਾਂ ਹਾਂ ਉਹ ਯਾਰ ਫਿਰ ਉਹ ਤਾਂ ਮੂਰਖ ਬਣਾ ਉਹਦਾ ਯਾਰ। ਇਹਨਾਂ ਨੇ ਯਾਰ ਮੇਰੀ ਗੱਲ ਸੁਣ, ਇਹ ਆਪਾਂ ਨੂੰ ਲੜਾਉਣਗੇ ਯਾਰ।
ਉਹ ਫਿਰ ਉਹੀ ਤਾਂ ਮੈਂ ਤੈਨੂੰ ਗੱਲ ਕਹਿਣਾ, ਪਹਿਲਾਂ ਤੂੰ ਉਹਨੂੰ ਪਾਲੀ ਨੂੰ ਤਾਂ ਸਮਝਾ ਸਕਦਾ ਹੈ।
ਮੈਂ ਹੁਣ ਮੇਰੀ ਗੱਲ ਸੁਣ ਪਾ, ਮੈਂ ਸਮਝਾਇਆ ਸੀ ਬਈ, ਮੈਂ ਬਹੁਤ ਮੱਥਾ ਮਾਰਿਆ। ਮੈਂ ਕਿਹਾ ਮੇਰੀ ਗੱਲ ਸੁਣ, ਆਪਾਂ ਸਾਰਾ ਕੁਝ ਵੰਡ ਲਿਆ ਤੇ ਮੈਂ ਕਿਹਾ ਹੁਣ ਪਾਥੀਆਂ ਵਾਸਤੇ ਆਪਾਂ ਪੰਚਾਇਤ ਇਕੱਠੀ ਕਰਕੇ ਕਿ ਰਿਸ਼ਤੇਦਾਰ ਇਕੱਠੇ ਕਰਕੇ ਤੇ ਆਪਾਂ ਨੂੰ ਸ਼ਰਮ ਨਹੀਂ ਆਉਂਦੀ ਗੱਲ
ਹਾਂ, ਉਹ ਨਾਲੇ ਯਾਰ ਆਪਾਂ ਕਿਸੇ ਨੂੰ ਹਨਾ ਛੋਟੀਆਂ ਮੋਟੀਆਂ ਗੱਲਾਂ ਕਹੀਏ ਤਾਂ ਆਪਾਂ ਬੁਰੇ ਵੀ ਲੱਗਦੇ ਆ, ਐਂ ਬੰਦੇ ਨੂੰ ਸੋਚਣਾ ਚਾਹੀਦਾ ਹੈ।
ਬੁਰੇ ਲੱਗਦੇ ਆ।
ਉਹ ਵੱਡੀਆਂ ਵੱਡੀਆਂ ਆਪਾਂ ਹਨਾ ਘਰ ਵੰਡ ਲਏ, ਹੋਰ ਚੀਜ਼ਾਂ ਵੰਡ ਲਈਆਂ, ਉਹਦੇ ਦਾ ਆਪਾਂ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ।
ਹਾਂ, ਵੰਡ ਲਈਆਂ, ਪਤਾ ਨਹੀਂ ਲੱਗਣ ਦਿੱਤਾ।
ਤੇ ਹੁਣ ਆਪਾਂ ਪਾਥੀਆਂ ਪਿੱਛੇ ਕਿਸੇ ਨੂੰ ਸੱਦੇ ਰਿਸ਼ਤੇਦਾਰ ਨੂੰ?
ਹਾਂ, ਇਹੀ ਤਾਂ ਗੱਲ ਮੈਂ ਕਹਿੰਦਾ ਸੀਗਾ, ਇਹੀ ਗੱਲ
ਉਹ ਯਾਰ ਮੈਂ ਸ- ਮੈਂ ਤਾਂ ਹੁਣ ਤਾਂ ਹੀ ਤੇਰੇ ਨਾਲ ਬੋਲਦਾ ਨਹੀਂ ਸੀਗਾ। ਮੈਂ ਕਿਹਾ ਯਾਰ ਬਾਈ ਤੂੰ ਵੀ ਸਮਝਾਉਂਦਾ ਨਹੀਂ ਹੈਗਾ ਪਾਲੀ।
ਮੈਂ ਤਾਂ ਨਹੀਂ, ਮੈਂ ਤਾਂ ਆਪ ਇਹੀ ਗੱਲ ਮੈਂ ਸੁਣ ਕੇ ਆਇਆ ਸੀ ਘਰੋਂ। ਮੈਂ ਤਾਂ ਆਖਿਆ ਹੁਣ ਖੇਤ ਜਾਂਦਾ ਸੀਗਾ, ਮੈਂ ਕਿਹਾ ਲਾਈਟ ਆਉਣ ਵਾਲੀ ਆ, ਮੈਂ ਤਾਂ ਮੋਟਰ ਚਲਾਉਣਾ।
ਉਹ ਯਾਰ ਇਹ ਗੱਲ ਨਹੀਂ ਹੈਗਾ ਵੀ ਤੂੰ ਅੱਕਿਆ ਖੇਤ ਨੂੰ ਜਾਣਾ, ਮਾੜਾ ਮੋਟਾ ਮੇਰੀ ਗੱਲ ਸੁਣ ਲੈ, ਹਿੱਸਾ ਲੈਣਾ ਪਊਗਾ ਇਸ ਗੱਲ 'ਚ ਵੀ, ਜਿੱਥੇ ਆਪਾਂ ਹੋਰ ਗੱਲਾਂ 'ਚ ਹਿੱਸਾ ਲਿਆ, ਤੇ ਮਾੜਾ ਮੋਟਾ ਉਹਨਾਂ ਨੂੰ ਸਮਝਾ।
ਨਹੀਂ ਹਾਂ, ਮੈਂ ਤੇਰੀ ਗੱਲ ਸਹੀ ਆ, ਉੱਥੇ ਬਾਈ ਚਾਂਸ ਇਹ ਦੋਨੇ ਇਕੱਠੀਆਂ ਹੋ ਗਈਆਂ, ਜੁੰਡੋ ਜੁੰਡੇ ਹੋ ਗਈਆਂ ਹਨਾ ਕਿ ਨਹੀਂ?
ਹਾਂ, ਜੇ ਜੇ ਮਾੜੀ ਜੀ ਗੱਲ ਪਿੱਛੇ ਲੜਾਈ ਕਰ ਲਈ ਨਾ, ਦੇਖ ਲੈ ਐਵੇਂ ਥੂ ਥੂ ਹੋ ਜੂਗੀ।
ਚਾਰ ਬੰਦੇ ਬਈ ਤੈਨੂੰ ਲਿਜਾਣੇ ਪੈਣਗੇ ਉੱਥੇ, ਚਾਰ ਮੈਨੂੰ ਲਿਜਾਣੇ ਪੈਣਗੇ, ਚੌਂਕੀ 'ਚ ਗੱਲ ਲੱਗ ਜੂ,
ਹਾਂ, ਉਹ ਨਾ- ਨਾਲੇ ਨਾਲੇ ਆਪਾਂ ਉੱਥੇ ਲੋਕਾਂ ਨੂੰ ਗੱਲ ਕੀ ਕਹਾਂਗੇ ਵੀ ਅਸੀਂ ਯਾਰ ਸਾਡੀਆਂ ਘਰ ਵਾਲੀਆਂ ਪਾਥੀਆਂ ਪਿੱਛੇ ਲੜੀਆਂ ਨੇ।
ਆਪਣੀ ਬੇਇੱਜ਼ਤੀ ਉਹੀ ਕਰਨਗੇ ਆਖਣਗੇ ਯਾਰ ਭਾਈ ਨੇ ਇਹ ਪਾਥੀਆਂ ਪਿੱਛੇ ਲੜੀ ਜਾਂਦੇ।
ਹਾਂ ਬਾਈ ਐਂ ਗੱਲ ਸੋਚ, ਲੰਮੀਆਂ ਗੱਲਾਂ ਸੋਚਿਆ ਕਰ ਤੇ ਮਾੜਾ ਮੋਟਾ ਉਹਨਾਂ ਨੂੰ ਸਮਝਾ ਤੂੰ।
ਹਾਂ ਹਾਂ ਹਾਂ, ਇਹ ਤਾਂ ਗੱਲ ਠੀਕ ਹੈ ਬਈ।
ਹੂੰ। ਤੇ ਬਾਈ ਯਾਰ ਹੁਣ ਮੈਂ ਲੰਘਿਆ ਜਾਂਦਾ ਸੀਗਾ, ਤੂੰ ਮੈਨੂੰ ਤਾਂ ਐ ਕਹਿੰਦਾ ਮੈਨੂੰ ਕੋਈ ਬੁਲਾਇਆ ਨਹੀਂ।
ਹਾਂ ਹਾਂ,
ਉਹ ਤੂੰ ਕਿਹੜਾ ਯਾਰ ਮੇਰਾ ਕੋਈ ਚਾਹ ਦਾ ਨਾਂ ਲੈ ਲਿਆ?
ਨਹੀਂ ਆਇਆ ਯਾਰ, ਤੈਨੂੰ ਚਾਹ ਪੈ ਗਈ, ਚਾਹ ਦੀ ਬੜੀ ਗੱਲ ਆ ਬਾਈ।
ਚਾਹ ਪਈਏ ਯਾਰ, ਕਹੇ ਤੂੰ ਤਾਂ ਯਾਰ ਕੀ ਹਨਾ।
ਆ ਚੱਲੀ ਉਹ ਆਇਆ ਯਾਰ ਬਈ ਆਇਆ।
ਲੈ ਆ ਪਹਿਲਾਂ ਮੈਂ ਇੱਥੋਂ ਨਾ ਸੰਭਰ ਜਾ, ਸੰਭਰ ਕੇ ਹੁਣ ਤਾਂ ਮੈਂ ਛੋਟਾ ਬੱਠਲੀ ਲਈ ਸੀ ਭਰ ਕੇ, ਉਹ ਮੈਂ ਮਰ ਜਾ, ਮੇਰਾ ਤਾਂ ਉਹ ਵੀ ਹੋ ਪਿਆ ਉੱਥੇ ਹੀ ਅੰਦਰ ਚਿਣਨਾ ਸੀ, ਅੰਦਰ ਚਿਣੂੰਗੀ ਇਹਦੇ ਚ, ਅੰਦਰ ਇੱਥੇ ਰੱਖ ਦੂੰਗੀ ਜਿੱਥੇ ਮੇਰੀਆਂ ਲੱਕੜਾਂ ਪਈਆਂ। ਕੀ ਗੱਲ ਐ, ਲਾ ਲੱਕੜਾਂ ਇਹ, ਆਹ ਲੱਕੜਾਂ ਇੱਥੋਂ ਬਾਹਰ ਗਏ ਨਿੰਮ ਤੋਂ ਵੱਢਣੇ, ਉਹ ਜਿਹੜੀਆਂ ਅੰਦਰ ਚਰਿਆ ਕੇ ਸਿੱਟੀਆਂ ਪਈਆਂ ਉਹ ਅਸੀਂ ਆਰੇ ਤੋਂ ਲੈਣੀਆਂ। ਕਹਿੰਦੀ ਸਾਡੀ ਲੱਕੜ ਚੱਕ ਲਿਆ ਬਾਈ, ਬਾਈ ਨੂੰ ਵੀ ਦੱਸਿਆ ਸੀ ਮੈਂ ਵੀ ਐਂ ਕਹਿੰਦੀ ਆ ਪਾਲੀ ਵੀ ਬਾਈ ਸਾਡੀ ਲੱਕੜ ਚੱਕ ਲੈ, ਵੀ ਤੇਰੇ ਇੱਕ ਲੱਕੜ ਤੇਰੀ ਬਣ ਗਈ, ਜੇ ਹੁਣ ਕੋਈ ਖੇਤ ਪਈ ਐ ਉਹ ਤਾਂ ਸਾਡੀ ਵੀ ਐ ਲੱਕੜ, ਤੇਰੀ ਵੀ ਐ, ਸਾਂਝੀ ਐ। ਹੁਣ ਮੈਂ ਉਹ ਵੱਡਾ ਬੱਠਲ ਲੈ ਕੇ ਜਾਂਦੀ ਆ ਤੇ ਵੱਡਾ ਬੱਠਲ ਲਿਆਉਂ ਭਰ ਕੇ। ਉਹੀ ਗੱਲ ਮੈਂ ਕਿ ਮਰ ਗਈ, ਮੈਂ ਤਾਂ ਨਾ ਛੋਟੇ ਛੋਟੇ ਗੋਹੇ ਲਿਆਉਣੀ ਚੱਕ ਕੇ ਸੁੱਕੇ ਪਏ ਤੇ ਹਾਰੇ ਚ ਦਾਲ ਧਰ ਦੂੰ।
ਲੈ ਵੇਖ ਕੇ ਜਾਨੀ, ਉਧਰ ਗਈ ਤਾਂ ਨਹੀਂ ਕਿਤੇ, ਹੈ ਹੀ ਨਹੀਂ ਕੇਰਾ। ਚੱਲ ਲਿਆਵਾਂ ਪਾਥੀਆਂ ਚੱਕ ਕੇ ਆਪਦੀਆਂ।
ਚੱਲ ਚੱਲ ਭੈਣੇ, ਆ ਗਈ ਮੈਂ ਵੀ ਮੰਗਰੀ।
ਤੂੰ ਮਗਰੀ ਆਉਣੀ ਆ, ਆ ਜਾ ਕੇ
ਹਾਂ, ਜੇ ਤੂੰ ਟੋਕਰਾ ਭਰ ਕੇ ਲਿਆਉਂਗੀ ਮੈਂ ਵੀ ਬੱਠਲ ਭਰ ਕੇ ਲਿਆਉਂਗੀ ਪਾਥੀਆਂ ਨਾਲ।
ਆ ਜਾ, ਆ ਜਾ, ਤੈਨੂੰ ਉੱਥੇ, ਹਾਂ ਆ ਜਾ, ਤੈਨੂੰ ਉੱਥੇ ਹੀ ਦਿਖਾਊਂ ਪੈਂਤਰੇ, ਆ ਜਾ ਮੈਂ,
ਐ ਕੋਈ ਤੇਰੀਆਂ ਕੱਲੀ ਦੀਆਂ ਪਾਥੀਆਂ ਨਹੀਂ ਹੈਗੀਆਂ, ਮੈਂ ਤੈਨੂੰ ਦੱਸਾਂ। ਹਾਂ ਕੋਈ ਨੀ, ਫਿਰ ਫਿਰ ਤੂੰ ਪਾਥੀਆਂ ਲੈ ਜਾ ਭਰ ਕੇ, ਮੈਂ ਗੋਹੇ ਲੈ ਜਾਣੀ ਆ ਚੱਕ ਕੇ। ਹੁਣ ਦਾਲ ਪਾਣੀ ਤਾਂ ਮੈਂ ਵੀ ਧਰਨਾ ਹੀ ਆ।
ਆ ਜਾ, ਤੈਨੂੰ ਮੈਂ ਦਿਖਾਊਂ ਪਾਥੀਆਂ ਤੂੰ ਹਾਂ
ਕੋਈ ਨੀ, ਤੈਂ ਕੱਲੀ ਨੇ ਧਰਨੇ, ਤੂੰ ਹਾਂ ਪਾ ਲੈ, ਮੈਂ ਪਾ ਲੈਣੀ ਆ।
ਤੂੰ ਪਾਥੀ ਪੁੱਥੀ ਨਾ ਚੱਕੀ, ਮੈਂ ਤੈਨੂੰ ਦੱਸਤਾ।
ਫੇਰ ਪਾਥੀਆਂ ਨੀ ਚੱਕਦੀ। ਹਾਂ ਤੇਰੇ ਹਿੱਸੇ ਚ ਆ, ਮੇਰੇ ਹਿੱਸੇ ਚ, ਮੈਂ ਉਹਦੇ ਹਿੱਸੇ ਵਾਲੇ ਚੱਕਦੀ ਆ, ਮੈਂ ਤੇਰੇ ਚੱਕਦੀ ਨੀ। ਆ ਗੋਹੇ ਚੱਕੂਗੀ ਇਧਰੋਂ।
ਇਹ ਕੀ ਗੱਲ ਹੋਈ ਫਿਰ? ਮੈਂ ਤਾਂ ਮੈਂ ਟੋਕਰਾ ਛੱਡ ਦਿੰਨੀ ਤੇਰਾ, ਲੈ।
ਸਿੱਟ ਟੋਕਰਾ ਤੂੰ ਮੇਰਾ, ਰੱਖ ਇੱਥੇ ਟੋਕਰਾ।
ਹਾਂ, ਐ ਕਿਵੇਂ ਰੱਖਾਂ ਪਾਥੀਆਂ?
ਚੱਕੀ ਪਾਥੀਆਂ
ਕਿ ਮੈਨੂੰ ਚੱਕਣ ਨਹੀਂ ਪਾਥੀਆਂ ਦਾ ਮੈਂ ਚੱਕੂੰਗੀ ਜੇ ਮੈਂ ਚੱਕਦੇ ਹੁੰਦੇ ਆ। ਮੈਂ ਤੈਨੂੰ ਦੱਸਾਂ, ਮੈਂ ਤਾਂ ਬੱਠਲ ਮਾਰਿਆ ਨਾ, ਇਹ ਗੱਲ ਮੈਂ ਸਿਰ ਪਾੜ ਦੂੰ।
ਤੇ ਮੈਂ ਜੇ ਪਾਥੀ ਮਾਰੀ ਨਾ, ਦੇਖ ਲਾ।
ਪਾਥੀ ਮਾਰ ਕੇ ਤੂੰ ਕੀ ਕਰ ਦੇਂਗੀ ਮੇਰਾ? ਮੈਂ ਮਾਰ ਪਾਥੀਆਂ ਬੱਠਲ 'ਚ ਪਾ ਕੇ ਲੈ ਜੂ।
ਤੇ ਬੱਠਲ ਚ ਕਿਵੇਂ ਲੈ ਜਾਏਗੀ ਪਾ ਕੇ, ਜੇ ਸਿਰ ਚ ਵੱਜੀ ਪਾਥੀ ਟੁੱਟੂਗੀ।
ਹਾਂ, ਪਾਥੀਆਂ ਦਾ ਮੈਂ ਚੱਕ ਕੇ ਲਿਜਾਊਂਗੀ, ਮੈਂ ਲਿਜਾਂਦੇ ਹੁੰਦੇ ਐਵੇਂ ਜਿੱਤਰੀ ਸੁੱਕੇ ਗੋਹੇ ਆ। ਦੇਖ ਲੈ ਲੈ ਹੱਦ ਹੋਈ ਪਈ ਐ, ਕੋਈ ਦੀਨਾ ਨਹੀਂ। ਇਹ ਕੀ ਗੱਲ ਐ?
ਆ ਜਾ ਇੱਧਰ ਤਾਂ ਫੜ ਕੇ ਸਿੱਟ ਲੂ ਇੱਥੇ, ਦੇਖ ਲਾ।
ਜਿਵੇਂ ਤੂੰ ਲੜਦੀ ਮੇਰੇ ਨਾਲ ਕਿ ਐ ਕਿ ਮੈਂ ਸਿੱਟ ਲਈ ਜਿਹੜੀ ਸਿੱਟ ਮੈਂ ਵੀ ਲਊਂ ਤੈਨੂੰ।
ਹਾਂ, ਮੈਂ ਵੀ ਸਿੱਟ ਲੂ ਤੈਨੂੰ।
ਤੂੰ ਮੇਰਾ ਬੱਠਲ ਨਾ, ਮੈਂ ਤੈਨੂੰ ਦੱਸਾਂ, ਤੇਰੇ ਬੱਠਲ ਤਾਂ ਮੈਂ ਚੱਕੂੰਗੀ ਅੱਗੇ।
ਬੱਠਲ ਚੱਲ ਤੈਨੂੰ ਅੱਜ ਮੈਂ ਤੇਰਾ ਬੱਠਲ ਤੈਨੂੰ ਦਿੰਨੀ ਆ ਤੈਨੂੰ ਮੈਂ।
ਐ ਕਿ ਮੈਂ ਨਹੀਂ ਦਿੰਦੀ ਬੱਠਲ, ਬੱਠਲ ਹੁਣ ਤੇਰਾ ਆ ਗਿਆ।
ਹਾਂ, ਤੂੰ ਪਾਥੀਆਂ ਮੇਰੇ ਚੱਕ ਦੀ।
ਤੂੰ ਬੱਠਲ ਫੜਾ ਉਰੇ,
ਨਹੀਂ ਦਿੰਦੀ ਮੈਂ ਬੱਠਲ ਤੈਨੂੰ। ਵੱਡੀ ਐ, ਰੋਜ਼ ਚੱਕ ਕੇ ਲੈ ਜਾਂਦੀ, ਚੋਰੀਆਂ ਲੈ ਗਈ, ਕਦੇ ਕਿਵੇਂ ਲੈ ਗਈ। ਪੱਥਰ ਚੱਕ ਚੱਕ ਭੱਜੀ ਜਾਂਦੀ ਰੋਜ਼।
ਬੱਠਲ ਫੜਾ ਦੇ ਮੇਰਾ ਸਿੱਧੀ ਹੋ ਕੇ, ਮੈਂ ਤੈਨੂੰ ਦੱਸਾਂ।
ਬੱਠਲ ਲੈ ਜਾ ਤੇ ਘਰੇ ਉੱਡ ਜਾ।
ਉਹ ਜੱਗਿਆ ਤੇਰੀ ਚਾਹ, ਮੈਨੂੰ ਤਾਂ ਲੱਗਦਾ ਯਾਰ ਬਾਜਾਂ ਜਿਹੀਆਂ ਸੁਣਦੀਆਂ ਨੇ, ਕਿਤੇ ਲੜੀ ਨਾ ਪਈਆਂ ਹੁਣ ਉਹ।
ਹਾਂ ਬਈ। ਉਹ ਚੱਲ ਚੱਲ, ਮੈਨੂੰ ਵੀ ਐ ਲੱਗਦਾ ਇੱਧਰ ਇੱਥੇ ਘਰੇ ਨਹੀਂ ਟੋਕਰਾ ਲੈ ਕੇ ਉੱਡ ਗਈ ਸੀ ਉਦੋਂ।
ਉਰੇ ਫੜਾ ਅੜ ਗਿਆ ਬੱਠਲ।
ਕਿਵੇਂ ਫੜਾ ਮੈਂ ਤੈਨੂੰ
ਭੱਜ ਭੱਜ
ਆ ਬੱਠਲ ਕਿਵੇਂ ਮਾਰਦੀ ਹੈ?
ਅੜਿਆ ਜਾ, ਵਗ ਜਾ, ਬੱਠਲ ਲੈ ਕੇ ਵਗ ਜਾ।
ਇੱਧਰ ਦੀ ਆਇਆ, ਇੱਧਰ ਦੀ, ਇੱਧਰ ਦੀ ਆਇਆ, ਭੱਜ ਕੇ ਭੱਜ ਕੇ ਭੱਜ ਕੇ ਭੱਜ
ਐ ਕਿਵੇਂ ਵਗ ਜਾ? ਪਾਥੀਆਂ ਲੈ ਕੇ ਜਾਊਂਗੀ। ਐ ਕਿਵੇਂ ਵਗ ਜਾ?
ਤੂੰ ਪਾ ਪਾਥੀਆਂ,
ਭੱਜ
ਪਾ ਕੇ ਮੇੜ ਜੇ
ਪਾ ਪਾਥੀਆਂ।
ਉਹ ਤੂੰ ਕੰਧ ਚੱਕ
ਲੈ ਪਾਉਣੀ ਆ ਮੈਂ, ਦੇਖੋ ਤੇਰੇ ਮੈਂ ਬੱਠਲ ਮਾਰੂ ਤੇਰੇ।
ਤੂੰ ਕਮਲੀਆਂ ਹੋਊਗਾ, ਜਮੇ ਹੀ ਕਮਲੀਆਂ ਹੋਊਗਾ।
ਹੱਥ ਦਾ ਮੈਂ ਜਾਣੀ ਨਾ ਕਿ ਮੈਂ ਲੜਾਈ ਲੜਨ ਹੋਊਗੀ ਪਾਥੀਆਂ ਪਿੱਛੇ।
ਮੇਰੀ ਗੱਲ ਸੁਣ, ਉਹ ਜਮੇ।
ਯਾਰ ਉਹ ਲੜੀ
ਪਾਥੀਆਂ ਦੇਖ, ਧੱਕਾ ਦੇ ਕਿਵੇਂ ਮਾਰਦੀ ਐ। ਲੈ ਹੈਂ ਇਹਦੇ ਕੁੱਤੀ ਬੁਮਾ ਮਰ ਜਾ।
ਆਈ ਕਿਵੇਂ ਸਾਰਾ
ਮੇਰੀ ਗੱਲ ਜੀ, ਜੀ ਆ ਜਾ।
ਆ ਦੇਖ ਨਾ, ਇਹਨੇ ਧੱਕਾ ਮਾਰ ਕੇ ਚਿੜਤਾ ਆ। ਲੈ ਲੈ ਗੋਡਾ ਦੁਖਾਈ ਨਾ ਪਾ ਕਰਾਈ ਕਿਉਂ ਆਏ ਆਏ, ਆ ਜਾ ਹੁਣ, ਪਾਥੀਆਂ ਨਾਲ ਸਿਰ ਪਾੜੂ ਤੇਰਾ।
ਜਾਵੇ ਟੋਕਰਾ।
ਆ ਜਾ ਇੱਧਰ ਮੁੜ ਕੇ ਆਈ, ਪਾਥੀਆਂ ਲੈਣ ਸਾਰੀਆਂ ਚੱਕ ਕੇ ਲਿਆਉ, ਇੱਕ ਨੀ ਛੱਡਦੀ ਪਾਥੀ।
ਭੱਜ ਹੁਣ ਪਛਾਉਣਗੇ ਹੁਣ।
ਉੱਡ ਜਾਂਦੀਆਂ। ਵੱਡੀ ਚਲਾਕ ਹੁੰਦੇ ਕਿ ਮੈਂ ਡਰਦੀ ਭੱਜੀ ਜਾਂਦੀ ਐ।
ਅੱਜ ਆ ਜਾ, ਆ ਜਾ।
ਖੜ ਜਾ ਨਾ ਹੁਣ, ਆ ਜਾ, ਲੈ ਜਾ ਪਾਥੀਆਂ, ਪਾਥੀਆਂ ਵੰਡ ਕੇ ਦੇਵਾਂ ਤੈਨੂੰ। ਵੱਡੀ ਚਲਾਕ।
ਬਾਗੇ ਤੇ ਗੋਡੇ ਦੇ ਸੱਟ ਵੱਜੀ ਵਾਲੀ,
ਹਾਂ ਚੱਲ, ਕੋਈ ਨੀ, ਖੜਾ ਹੋ। ਪਾਥੀਆਂ ਇੱਕ ਨੀ ਛੱਡਦੀ, ਸਾਰੀਆਂ ਚੱਕ ਕੇ ਲਿਆਉ। ਉਸੇ ਨੀ ਮਾਰਿਆ ਧੱਕਾ, ਹੁਣ ਕਰੀਏ ਤੇ ਕੁਛ ਸੱਦੀਏ ਕਿਸੇ ਨੂੰ? ਤੂੰ ਤਾਂ ਕਹਿੰਦਾ ਸੱਦਣਾ ਕਿਸੇ ਨੂੰ। ਲੱਖ
ਖੜਾ ਨਹੀਂ ਹੋਇਆ ਜਾਣਾ, ਸੱਟ ਵਾਲੀ ਐ।
ਉਹ ਸੱਟ ਵਾਲੀ ਕੋਈ ਨੀ, ਨੂਨ ਪਾ ਕੇ ਲੇਸ ਦੂੰਗੀ।
ਠੀਕ ਆ, ਤੈਨੂੰ ਤਾਂ ਪਾਥੀਆਂ ਦਾ ਹੋ ਗਿਆ।
ਖੜਾ ਹੋ। ਪਾਥੀਆਂ ਤਾਂ ਮੈਂ ਛੱਡਦੀ ਨੀ, ਸਾਰੀਆਂ ਲੈ ਕੇ ਜਾਊਂ ਹੁਣ। ਉਦੋਂ ਤਾਂ ਮੈਂ ਅੱਧ ਨਹੀਂ ਲਿਆਂਦੀ ਸੀ, ਹੁਣ ਮੈਂ ਸਾਰੀਆਂ ਲਿਜਾਊਂ। ਹੁਣ ਫਿਰ ਖੜੀ ਨਾਲ ਭੱਜ ਕੇ ਆਉਂਦੀ।
ਉਹ ਹੁਣ ਕਿਉਂ ਲੜਦੀ ਐ ਤੂੰ?
ਖੜਾ ਹੋ। ਤੂੰ ਬੱਠਲ ਫੜਾ ਰੇ, ਬੱਠਲ ਤਾਂ ਮੈਂ ਭਰ ਕੇ ਲਿਆਊਂ।
ਉਹ ਫੇਰ ਭਰ ਕੇ ਰਹੀ ਤੈਨੂੰ, ਮੇਰੇ ਤੇ ਸੱਟ ਦਾ ਤੈਨੂੰ ਕੋਈ ਨਹੀਂ।
ਚੰਗਾ ਚੱਲ ਆ ਜਾ, ਤੈਨੂੰ ਮਾੜੇ ਉਹਦਾ ਲੇਸ ਦੇ ਦੂੰਗੀ, ਪਾਣੀ ਤੱਤਾ ਕਰਕੇ ਤੇ ਨੂਣ ਉਹ ਕਰਕੇ।
ਮੈਨੂੰ ਮਰਵਾਤਾ ਤੂੰ ਬਗੈਰ ਗੱਲ ਤੋਂ ਨਾ ਗੱਲ ਨਾ ਬਾਤ ਕੋਈ।
ਨਾ ਮੈਂ ਤੈਨੂੰ ਸੱਦਿਆ ਸੀ ਵਿੱਚ ਲੜਾਈ ਦੇ, ਮੈਂ ਆਪੇ ਸਮਝ ਲਾਂਗੀ ਉਹਦੇ ਨਾਲ। ਤੂੰ ਲੈਣ ਕੀ ਹੈ ਇੱਥੇ ਬਹੁਤ ਕਤਰੀ ਆ। ਬੱਠਲ ਫੜਾ ਦੇ ਰੇ ਮੈਨੂੰ। ਚੱਲ ਉੱਤਰ।
ਤੂੰ ਫੇਰ ਡਿੱਗ ਪਿਆ, ਇੰਨੀ ਕਿੰਨੀ ਕੁ ਸੱਟ ਹੈ ਤੈਨੇ?
ਉਹ ਸੱਟ ਹੈਗੀ ਆ ਗੋਡੇ ਤੇ, ਫੇਰ ਹੀ ਕਹਿਣਾ ਮੈਂ ਤੈਨੂੰ।
ਖੜਾ ਹੋ। ਉਹ ਫਿਰ ਸੋਟੀ ਲਿਆਉਣੀ ਆ, ਸੋਟੀ ਤੇ ਤੁਰ ਕੇ ਵਗਦੀ।
ਨਾ ਹੁਣ ਉੱਡ ਗਿਆ ਜੱਗਾ ਵਾਲੇ ਪਾਣੀ ਦੋਨੇ?
ਹਾਂ, ਦੋਨੇ ਉੱਡ ਗਏ।
ਕੋਈ ਨਹੀਂ, ਜਾਣਗੇ ਤਾਂ ਕਿੱਧਰ।
ਹੈਂ?
ਤੂੰ ਆਦਾ ਬੱਠਲ ਚੱਕ ਲਿਆ, ਕਦੇ ਬੱਠਲ ਨਾ ਚੱਕ ਕੇ ਲੈ ਜਾਣਾ ਆਪਣਾ।
ਬੱਠਲ ਤਾਂ ਮੈਂ ਪਾਥੀਆਂ ਨਾਲ ਭਰ ਕੇ ਲਿਆਉਣੀ ਆ, ਕਿਵੇਂ ਲੈ ਜਾ? ਤੂੰ ਚੱਲ ਘਰੇ, ਮੈਂ ਲਿਆਉਣੀ ਆ ਭਰ ਕੇ ਸੁੱਕੇ ਗੋਹਿਆਂ ਦਾ, ਦੇਖਦੀ ਜਾਈਂ ਤੂੰ।
ਉਹ ਦੇਖ ਲੈ, ਤੁਹਾਡੀ ਲੜਾਈ ਨੇ ਮੈਨੂੰ ਮਰਵਾਤਾ। ਵੱਡੀਆਂ ਗੱਲਾਂ ਪਿੱਛੇ ਤਾਂ ਕੋਈ ਗੱਲ ਹੋਈ ਨਹੀਂ ਸੀ, ਆ ਛੋਟੀ ਜਿਹੀ ਆਪਾਂ ਦੇਖ ਲੈ ਪਾਥੀਆਂ ਪਿੱਛੇ ਆਪ ਤਾਂ ਕਿਧਰੇ ਰਹਿ ਗਈਆਂ, ਉਹ ਮੇਰੇ ਸੱਟ ਮਰਵਾ ਗਈ। ਕੋਈ ਨਹੀਂ।
ਉਹ ਤੂੰ ਵਗ ਜਾ, ਵਗ ਜਾ ਘਰੇ, ਮੈਂ ਬੱਠਲ ਭਰ ਕੇ ਆ ਗਈ ਦੋ ਮਿੰਟਾਂ 'ਚ।
ਉਹ ਤੈਨੂੰ ਤਾਂ ਹੁਣ ਪਾਥੀਆਂ ਦਾ ਹੈ ਪਿਆ ਵੀ ਉਹ ਤਾਂ ਉੱਡ ਗਿਆ, ਪਾਥੀਆਂ ਚੱਕ ਲਿਆ ਸਾਰੀਆਂ।
ਪਾਥੀਆਂ ਤਾਂ ਮੈਂ ਲੈ ਕੇ ਆਊਂ।
ਮੇਰਾ ਤੈਨੂੰ ਕੋਈ ਨਹੀਂ, ਕੋਈ ਨਹੀਂ, ਉੱਡ ਕੇ ਤਾਂ ਕਿੱਧਰ ਜਾਣਗੇ, ਬਦਲਾ ਤਾਂ ਲੈ ਕੇ ਹੀ ਹਟਾਂਗੇ।